ਵੇ ਛੇਤੀ ਕਰੋ ਵੇ, ਤੁਹਾਡੀ ਤਿਆਰੀ ਨਹੀਂ ਹੋਈ। ਹੇਠਾਂ ਉੱਤੇ ਸ਼ੀਸ਼ੇ 'ਚ ਵੱਜੀ ਜਾਣ ਡਏ, ਜਾਣਾ ਨਹੀਂ ਜੀ ਉਧਰ?
ਉਹ ਮੰਮੀ ਦਸ ਤਿਆਰ ਤੇ ਹੋਈਏ, ਹੁਣ ਸਿਰ ਖਰਾ ਕੇ ਥੋੜਾ ਚੱਲ ਜਾਣਾ ਵਾ।
ਨਾ ਉੱਥੇ ਤੇ ਤੁਹਾਨੂੰ ਹੀ ਵੇਖਣਾ ਲੋਕਾਂ ਨੇ, ਹੋਰ ਤਾਂ ਕਿਸੇ ਨੂੰ ਵੇਖਣਾ ਹੀ ਨਹੀਂ ਕੁੜੀ ਨੂੰ।
ਤੇ ਮੰਮੀ ਸਾਡੇ ਵਾਰੀ ਲੋਕਾਂ ਨੇ ਅੱਖਾਂ ਤੇ ਨਹੀਂ ਬੰਦ ਕਰ ਲੈਣੀਆਂ। ਅਕਸਰ ਜਿਹੜੇ ਚਾਰ ਜਣੇ ਆਏ ਆ ਤੇ ਅਸੀਂ ਵੀ ਗਵਾਂਢੀ ਆ, ਭਾਬੀ ਆ ਮੈਂ ਕੁੜੀ ਦੀ, ਵੇਖਣਾ ਤੇ ਫਿਰ ਵੀ ਹੈ ਹੀ ਨਾ ਉਹਨਾਂ ਨੇ।
ਚੱਲ ਫਿਰ ਛੇਤੀ ਛੇਤੀ ਕਰੋ ਵੇਖਣਾ ਤੇ।
ਨਾਲੇ ਰੋਟੀ ਪਾਣੀ ਖਾ ਲਈਏ ਫਿਰ ਹੀ ਜਾਂਦੇ ਆ।
ਤੇ ਮਰ ਜਾਓ ਉਧਰ ਕੀ ਖਾਣਾ ਜੇ, ਜੇ ਘਰੋਂ ਹੀ ਰੱਜ ਕੇ ਜਾਣਾ ਜੇ ਤੇ।
ਲੈ ਦੱਸ, ਉਹਨਾਂ ਘਰੋਂ ਜਾ ਕੇ ਖਾਣਾ, ਆਪਣੇ ਘਰ ਕੋਲ ਬਣਾਉਣਾ?
ਵੇ ਉਧਰੋਂ ਜਾ ਕੇ ਖਾਣੇ ਆ ਕਿ ਜਿੰਨਾ ਘਰ ਵਿਆਹ ਏ, ਕਿ ਘਰੋਂ ਹੀ ਰੱਜ ਕੇ ਜਾਣਾ ਕਿ ਉੱਥੇ ਹੀ ਖਾਣਾ ਜੇ?
ਲੈ ਹਾਂ ਮੰਮੀ ਸਵੇਰੇ ਸਵੇਰੇ ਖਾਲੀ ਪੇਟ ਅਸੀਂ ਇਦਾਂ ਹੀ ਚੱਲ ਜੀਏ?
ਨੀ ਬਹੁਤੀਆਂ ਗੱਲਾਂ ਨਾ ਕਰੋ, ਆ ਜਾਊਗਾ। ਆਜੋ ਆਜੋ।
ਮੈਂ ਲਾ ਲਿਆ ਮੰਮੀ ਦਾ ਹਿਸਾਬ, ਹੁਣ ਜਿੰਨਾ ਚਿਰ ਉਹਨਾਂ ਦੇ ਘਰ ਵਿਆਹ ਵਾ ਨਾ, ਉਧਰੋਂ ਸਭ ਕੁਝ ਚੱਲਣਾ ਵਾ, ਸਾਡੇ ਚੁੱਲ੍ਹਿਆਂ 'ਚ ਘਾਹ ਵੀ ਉੱਗ ਪੈਣਾ ਵਾ।
ਇਹੋ ਜੀ ਗੱਲ ਆ ਲੱਗਦੀ ਹੁਣ ਤੇ।
ਹੈ ਨੀ ਕੀ ਗੱਲ ਆ, ਨਾ ਕੋਈ ਤਿਆਰੀ ਨਾ ਕੋਈ ਪਰਾਤ ਕੋਈ ਵੀ ਨਹੀਂ, ਚੁੱਪ ਕਰਕੇ ਮਾਵਾਂ ਧੀਆਂ ਤੁਸੀਂ ਬੈਠੀ ਕਿਉਂ ਜੇ?
ਹਾਂ ਕੀ ਹੋਇਆ ਚਾਚੀ ਜੀ?
ਕੀ ਗੱਲ ਹੋਈ ਆ?
ਸ਼ਰਨ, ਕੀ ਗੱਲ ਹੋਈ ਆ?
ਕੀ ਹੋਇਆ? ਠੀਕ ਠਾਕ ਆ ਸਭ? ਚਾਚਾ ਜੀ ਕਿੱਥੇ ਨੇ?
ਕੀ ਦੱਸਾਂ, ਪ੍ਰੀਤ ਨਾ ਥੋੜੇ ਦਿਨਾਂ ਤੋਂ ਠੀਕ ਨਹੀਂ ਸੀ, ਉਹਦੀ ਦਿਮਾਗੀ ਹਾਲਤ ਥੋੜੀ ਖਰਾਬ ਸੀ ਤੇ ਰਾਤ ਦੀ ਪਤਾ ਨਹੀਂ ਕਿੱਥੇ ਚਲ ਗਈ ਆ।
ਹਾਂ ਇਹ ਤਾਂ ਤੁਹਾਂ ਦੱਸਿਆ ਹੀ ਨਹੀਂ ਸਾਨੂੰ।
ਚੱਲ ਚੁੱਪ ਕਰ,
ਹੈ
ਦੱਸਣਾ ਕੀ ਸੀ, ਸਾਨੂੰ ਤੇ ਆਪ ਸਵੇਰੇ ਹੀ ਪਤਾ ਲੱਗਾ।
ਚੱਲ ਚੁੱਪ ਚੁੱਪ ਚੁੱਪ,
ਵਿੱਕੀ ਤੇ ਉਹਦੀ ਮੰਮੀ ਆਏ ਸੀ, ਉਹਨਾਂ ਨੇ ਦੱਸਿਆ ਵਾ ਤੇ ਗੌਰਵ ਤੇ ਇਹਦੇ ਪਾਪਾ ਹੁਣ ਉਹਨਾਂ ਨਾਲ ਲੱਭਣ ਗਏ ਆ। ਅਸੀਂ ਤੇ ਚਾਵਾਂ ਖੁਸ਼ੀਆਂ ਨਾਲ ਕੁੜੀ ਨੂੰ ਚੂੜੀਆਂ ਦੀ ਤਿਆਰੀ ਕਰਕੇ ਬੈਠੇ ਹਾਂ, ਸਾਨੂੰ ਤੇ ਵੱਖਰੀ ਬਿਪਤਾ ਪੈ ਗਈ ਆ।
ਹਾਂ ਤੁਹਾਂ ਤੁਹਾਨੂੰ ਦੱਸਿਆ ਹੀ ਨਹੀਂ, ਅਸੀਂ ਤਾਂ ਬੜੇ ਚਾਅ ਨਾਲ ਨੱਠੇ ਆਉਣ ਡਏ। ਮੈਂ ਸਗੋਂ ਇਹਨਾਂ ਨੂੰ ਆਖਣ ਡਈ ਆ ਛੇਤੀ ਛੇਤੀ ਕਰੋ, ਨਹੀਂ ਉਹਨਾਂ ਦੇ ਘਰ ਜਾਣਾ ਜੇ, ਉਹ ਤਿਆਰੀ ਕਰਦੇ ਬੈਠੇ ਹੋਣੇ ਨੇ।
ਚੱਲ ਚੁੱਪ ਕਰੋ,
ਸਾਨੂੰ ਤੇ ਵੱਖਰੀ ਬਿਪਤਾ ਪੈ ਗਈ ਆ, ਤਿਆਰੀ ਅਸੀਂ ਕੀ ਕਰਨੀ ਆ?
ਆਏ ਆ ਤਾਂ ਅਨੋਖੀ ਵਿਪਤਾ ਪੈ ਗਈ ਏ, ਘਰ ਵਿਆਹ ਰੱਖਿਆ ਈ ਤੇ ਹੁਣ ਕੀ ਬਣੇਗਾ? ਨਹੀਂ ਤੇ ਉਹਦੀ ਸੱਸ ਨੂੰ ਪਤਾ ਹੀ ਨਹੀਂ ਲੱਗਾ, ਘਰੋਂ ਕੋਈ ਧੀ ਪੁੱਤ ਉੱਠ ਕੇ ਬਾਹਰ ਜਾਏ ਤੇ ਉਹਨੂੰ ਪਤਾ ਹੀ ਨਹੀਂ ਵੀ ਮੇਰੇ ਘਰ ਖੜਾਕ ਹੋਇਆ ਜਾਂ ਬੂਹਾ ਲੱਥਾ ਹੈ, ਮੈਂ ਕੋਈ ਵੇਖਾਂ ਕੌਣ ਆਇਆ ਮੇਰੇ ਘਰ।
ਭੈਣ ਜੀ, ਜਦੋਂ ਦੀ ਉਹ ਠੀਕ ਨਹੀਂ ਸੀ ਨਾ ਰਹਿੰਦੀ, ਉਹਨੂੰ ਨੀਂਦ 'ਚ ਤੁਰਨ ਦੀ ਆਦਤ ਪੈ ਗਈ ਸੀ, ਪਤਾ ਹੀ ਨਹੀਂ ਲੱਗਾ ਸੁੱਤਿਆਂ ਕਿਹੜੇ ਵੇਲੇ ਉਹ ਗੇਟ ਖੋਲ ਕੇ ਬਾਹਰ ਨਿਕਲ ਗਈ ਆ। ਉਹ ਤੇ ਆਮ ਮਾਂ ਪੁੱਤ ਕਿਤੇ ਰੋਂਦੇ ਵੇਖੇ ਨਹੀਂ ਜਾਂਦੇ, ਤੁਹਾਨੂੰ ਵੀ ਪਤਾ ਵਾ।
ਨਹੀਂ ਬਾਹਰ ਤੇ ਉਹ ਨਿਕਲ ਗਈ, ਅਸਕਰ ਨੂੰ ਗੇਟ ਖੋਲ ਕੇ ਤੇ ਫੇਰ ਹੀ ਕੁੜੀ ਬਾਹਰ ਨੂੰ ਗਈ ਹੈ ਨਾ, ਉਹਦੀ ਸੱਸ ਨੂੰ ਪਤਾ ਹੀ ਨਹੀਂ ਲੱਗਾ। ਉਂਝ ਤੇ ਤੂੰ ਵੀ ਬੜੀਆਂ ਗੱਲਾਂ ਕਰਦੀ ਐ, ਉਹਦੀ ਸੱਸ ਬੜੀ ਚੰਗੀ ਐ, ਬੜਾ ਖਿਆਲ ਪ੍ਰੀਤ ਦਾ ਰੱਖਦੀ ਐ। ਹੁਣ ਪਤਾ ਲੱਗਾ ਹੀ ਨਾ ਜੋ ਘਰੋਂ ਕੁੜੀ ਨਿਕਲ ਗਈ ਐ ਬਾਹਰ।
ਉਹ ਚੰਗੇ ਨੂੰ ਤੇ ਬਥੇਰੇ ਚੰਗੇ ਸੀ, ਕੋਈ ਟਾਈਮ ਵੇਲਾ ਘੜੀ ਏਦਾਂ ਦਾ ਹੁੰਦਾ ਵਾ। ਹੁਣ ਸੁੱਤੇ ਪਿਆਂ ਕਈ ਵਾਰੀ ਨਹੀਂ ਵੀ ਪਤਾ ਲੱਗਦਾ। ਉਹ ਤੇ ਆਪ ਬਿਪਤਾ ਦੇ ਮਾਰੇ ਰਾਤ ਦੇ ਮਾਂ ਪੁੱਤ ਤੁਰੇ ਫਿਰਦੇ ਆ।
ਚੱਲ ਚੁੱਪ ਕਰੋ ਚਾਚੀ ਜੀ, ਚੁੱਪ ਕਰੋ।
ਛੱਡੋ ਮੰਮੀ ਜੀ, ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਜੇ? ਚਾਚੀ ਜੀ, ਐਦਾਂ ਹੱਥ ਤੇ ਹੱਥ ਰੱਖਿਆ ਕੁਛ ਨਹੀਂ ਹੋਣਾ, ਪੁਲਿਸ ਰਿਪੋਰਟ ਕਰਾਈਏ ਆਪਾਂ, ਕਿੰਨਾ ਚਿਰ ਏਦਾਂ ਲੱਭਦੇ ਰਵਾਂਗੇ?
ਆਹ ਮੰਮੀ ਜੀ ਚੁੱਪ ਕਰੋ।
ਪੁੱਤ, ਪਿਓ ਪੁੱਤ ਗਏ ਆ, ਹੁਣ ਆਉਣਗੇ ਤੇ ਫੇਰ ਹੀ ਕੁਛ ਕਰਾਂਗੇ। ਅਸੀਂ ਤੇ ਮਾਵਾਂ ਧੀਆਂ ਬੈਠੀਆਂ ਸਵੇਰ ਦੀਆਂ ਵੀ ਸ਼ਗਨਾਂ ਦਾ ਦਿਨ ਹੀ ਮੇਰੀ ਧੀ ਦਾ ਤੇ ਬਣਿਆ ਕੀ ਆ? ਰੱਬ ਨੇ ਸਾਡੇ ਨਾਲ ਕੀ ਕੀਤਾ?
ਚੱਲ ਕੋਈ ਨਹੀਂ, ਚੁੱਪ ਕਰ ਜਾ। ਕੋਈ ਨਹੀਂ, ਚੁੱਪ ਕਰ ਜਾ, ਆਪੇ ਸਭ ਕੁਝ ਠੀਕ ਹੋ ਜਾਣਾ।
ਤੁਸੀਂ ਨਾ ਕਰੋ ਇਦਾਂ, ਕੋਈ ਨਹੀਂ ਲੱਭ
ਚੁੱਪ ਕਰੋ।
ਚੱਲ ਹੁਣ ਚੁੱਪ ਕਰਕੇ, ਹੁਣ ਰੋਇਆ ਥੋੜਾ ਲੱਭਣੀ ਓ।
ਪੈਣਾ।
ਹੁਣ ਗਏ ਨੀ ਨਾ, ਆਪੇ ਪਤਾ ਲੱਗਦਾ ਵਾ। ਫਿਰ ਪੁੱਛ ਲਾਂਗੇ ਨਾ ਵੀ ਕੀ ਗੱਲ ਹੋਈ, ਕਿਉਂ ਕੁੜੀ ਘਰੋਂ ਗਈ ਏ।
ਚੁੱਪ ਕਿੱਦਾਂ ਕਰਾਂ, ਮੇਰਾ ਤੇ ਕਾਲਜਾ ਬਾਹਰ ਨੂੰ ਆਉਣ ਡਿਆ, ਮੈਨੂੰ ਹੌਲ ਪੈਂਦੇ ਆ।
ਮੰਮੀ ਚੁੱਪ ਕਰੋਗੇ?
ਚੁੱਪ ਕਰੋ, ਚੁੱਪ। ਏਦਾਂ ਰੋਏ ਨਾ ਤੁਹਾਡੇ ਕੋਲ ਹੋਣਾ, ਮੈਂ ਸਿਹਤ ਖਰਾਬ ਹੋਏਗੀ ਤੁਹਾਡੀ। ਚੁੱਪ ਕਰ ਜਾਓ। ਸ਼ਰਨ ਬਾਊ, ਥੋੜੇ ਦਿਨਾਂ ਤੱਕ ਤੇਰਾ ਵਿਆਹ ਏ ਤੇ ਏਦਾਂ ਰੋਏਗੀ ਨਾ ਤੇ ਬਿਮਾਰ ਹੋਏਗੀ। ਇੰਜ ਨਾ ਕਰ, ਆਪ ਵੀ ਚੁੱਪ ਕਰ ਤੇ ਮੰਮੀ ਨੂੰ ਵੀ ਹੌਸਲਾ ਦੇ ਜਰੀ ਕੁ। ਜੇ ਗਏ ਆ ਤੇ ਆਪੇ ਉਹਨਾਂ ਨੇ ਪਤਾ ਕਰਕੇ ਹੀ ਆਉਣਾ ਵਾ।
ਚੱਲ ਹੁਣ ਚੁੱਪ ਕਰ ਵੋ, ਹੁਣ ਗਏ ਨੇ ਨਾ ਲੱਭਣ ਤੇ ਆਪੇ ਕੁੜੀ ਲੱਭਦੀ ਏ ਨਾ ਤੇ ਘਰ ਆਉਂਦੀ ਏ, ਤੇ ਆਪੇ ਹੀ ਫਿਰ ਪਤਾ ਲੱਗ ਜਾਏਗਾ ਵੀ ਸੱਸ ਕਸੂਰ ਏ, ਕੁੜੀ ਕਸੂਰ ਏ, ਕਿਹਦੇ ਵਿੱਚ ਕਸੂਰ ਏ। ਹੁਣ ਏਦਾਂ ਕੀਤੇ ਨੀ ਕੁਛ ਵੀ ਆਉਣਾ।
ਚੱਲ ਚੁੱਪ ਕਰ।
ਚੱਲ ਨੀ ਜੀਤਾ, ਚੱਲੀਏ, ਰੋਟੀ ਖਾਈਏ ਜਾ ਕੇ, ਭੁੱਖ ਲੱਗੀ ਏ।
ਬਹਿ ਜਾਓ ਭਾਬੀ ਤੁਸੀਂ।
ਕੋਈ ਨਾ, ਮੈਂ ਮੰਮੀ ਨੂੰ ਰੋਟੀ ਦੇਵਾਂ, ਫਿਰ ਮੈਂ ਆਉਣੀ ਆ।
ਚਾਚੀ, ਦੱਸੀ ਮੈਨੂੰ ਜੇ ਗੱਲ ਹੋਏਗੀ ਤੇ ਮੈਂ ਘਰੇ ਹੀ ਆ।
ਹਾਂ।
ਰੋਣਾ ਨਹੀਂ ਹੁਣ, ਚੰਗਾ? ਆਪਣਾ ਧਿਆਨ ਰੱਖੋ, ਆਪੇ ਆ ਜਾਂਦੇ ਨੇ ਤੇ ਕੋਈ ਨਹੀਂ ਲੱਗ ਜਾਂਦਾ ਪਤਾ।
ਮੰਮੀ ਵੇਖ ਲਓ, ਤਾਈ ਨੂੰ ਸਾਡੇ ਨਾਲ ਮਾਸਾ ਨਹੀਂ ਹੈਗਾ।
ਉਹ ਤਾਂ ਪੁੱਤ ਰੋਟੀ ਖਾਣ ਆਏ ਸੀ ਤਿਆਰ ਹੋ ਕੇ, ਉਹਨਾਂ ਨੂੰ ਸਾਡਾ ਥੋੜਾ ਦੁੱਖ ਵਾ।
ਪਰ ਤੁਸੀਂ ਵੀ ਟੈਨਸ਼ਨ ਨਾ ਲਈ ਜਾਓ, ਜ਼ਿਆਦਾ ਹੀ ਮਨ ਹਲਕਾ ਕਰੀ ਜਾਂਦੇ ਹੋ ਤੁਸੀਂ ਵੀ। ਆਪੇ ਲੱਭ ਜਾਣਾ ਦੀਦੀ ਨੇ।
ਰੱਬ ਕਰੇ ਤੇਰੀ ਜ਼ੁਬਾਨ ਸੁਲੱਖਣੀ ਹੋਵੇ ਸ਼ਰਨ। ਜਾਂ ਮੈਨੂੰ ਘੁੱਟ ਕੁ ਪਾਣੀ ਲਿਆ ਕੇ ਦੇ।
ਲਿਆ ਦਿੰਦੀ ਹਾਂ।
ਪਤਾ ਨਹੀਂ ਕੀ ਹੋਇਆ ਵਿਚਾਰੀ ਨੂੰ, ਹੈ ਸਮਝ ਹੀ ਨਹੀਂ ਆਉਂਦੀ ਕੁਛ।
ਹੋਇਆ ਇਹਨੂੰ ਕੁੜੀ ਨੂੰ ਵਿਚਾਰੀ ਨੂੰ।
ਰੱਬ ਹੀ ਜਾਣਦਾ ਵਾ ਕੀ ਭਾਣਾ ਵਾਪਰਿਆ ਉਹਨਾਂ ਰਾਤੋਂ ਰਾਤ।
ਆਹੋ।
ਮੈਨੂੰ ਪਤਾ ਕੀ ਵਾਪਰਿਆ। ਉਹ ਕੁੜੀ ਹੀ ਫਿਰਨ ਤੁਰਨ ਵਾਲੀ, ਨੌਕਰੀ ਉਹ ਕਰਦੀ ਸੀ। ਇਹਨਾਂ ਦਿੱਤੀ ਵਿਆਹ, ਉਹਨਾਂ ਨੌਕਰੀ ਕਰਾਈ ਨਹੀਂ ਤੇ ਅੰਦਰ ਕੈਦ ਕਰ ਛੜੀ ਸੀ, ਤੇ ਉਹਨੇ ਰਾਤੋਂ ਰਾਤ ਨਿਕਲ ਗਈ ਚੰਡੀਗੜ੍ਹ। ਇੱਥੋਂ ਤੱਕ ਤਾਂ ਉਹਦੇ ਮਗਰ ਮੁੰਡੇ ਆਉਂਦੇ ਹਨ, ਉਹਨਾਂ ਦੇ ਨਾਲ ਹੀ ਨਿਕਲ ਗਈ ਹੈ।
ਤੁਸੀਂ ਤਾਂ ਉਹਨੂੰ ਬੜੇ ਚਿਰ ਦੀ ਕੱਢਣ ਡੇ ਜੇ, ਜਦੋਂ ਉਹਨੇ ਵਿਆਹ ਵੀ ਨਹੀਂ ਕਰਵਾਇਆ। ਬਸ ਕੋਲੋਂ ਆਪਣੇ ਕਿਆਸ ਰਾਈਆਂ ਲਾਈ ਜਾ ਕਰੋ।
ਤੇ ਹੋਰ ਉਹਨੂੰ ਕੀ ਹੋ ਗਿਆ ਜਿਹੜੀ ਰਾਤ ਨਿਕਲ ਗਈ ਹੈ? ਸੱਸ ਨੂੰ ਨਹੀਂ ਪਤਾ ਲੱਗਾ, ਪ੍ਰਾਹੁਣੇ ਨੂੰ ਨਹੀਂ ਪਤਾ ਲੱਗਾ।
ਮੰਮੀ ਜੀ, ਤੇ ਮੰਮੀ ਜੀ ਆਖਣ ਤੇ ਡਏ ਚਾਚੀ ਜੀ ਵੀ ਉਹ ਠੀਕ ਨਹੀਂ ਆ, ਹੋ ਸਕਦਾ ਉਹਨਾਂ ਦੀ ਗੱਲ ਸੱਚ ਹੀ ਹੋਏ। ਤੁਸੀਂ ਆਪਣੇ ਕੋਲੋਂ ਕਿਉਂ ਗੱਲਾਂ ਬਣਾਈ ਜਾਂਦੇ ਹੋ?
ਨਹੀਂ, ਅੱਗੇ ਚਾਚੀ ਤੈਨੂੰ ਸੱਚ ਦੱਸਦੀ ਹੁੰਦੀ ਹੈ? ਆਪਣੇ ਘਰ ਦੀਆਂ ਗੱਲਾਂ ਦੱਸਦੀ ਹੈ? ਨਹੀਂ, ਆਪਣੇ ਮੂੰਹ ਕੋ ਦੱਸਦਾ ਹੁੰਦਾ ਵੀ ਸਾਡੀ ਕੁੜੀ ਨਿਕਲ ਗਈ ਹੈ। ਬਹਾਨਾ ਤਾਂ ਹੁਣ ਉਹਨਾਂ ਨੇ ਕੋਈ ਨਾ ਕੋਈ ਮਾਰਨਾ ਹੀ ਹੈ ਨਾ, ਨਹੀਂ ਤੇ ਹੋਰ ਕੁੜੀ ਨੂੰ ਕੀ ਹੋਇਆ? ਚੰਗੀ ਭਲੀ ਤਾਂ ਕੁੜੀ ਹੈਗੀ ਸੀ, ਤੇ ਰਾਤੋਂ ਰਾਤ ਹੀ ਉਹਦਾ ਦਿਮਾਗ ਖਰਾਬ ਹੋ ਗਿਆ ਤੇ ਉਹ ਜੀ ਨਿਕਲ ਗਈ ਹੈ, ਦਿਮਾਗ ਖਰਾਬ ਹੋ ਗਿਆ। ਇਹ ਸਭ ਝੂਠ ਹੀ।
ਮੰਮੀ, ਤੂੰ ਜਰਾ ਸੀਆਈਡੀ ਵਾਲਾ ਨਾਟਕ ਨਾ ਘੱਟ ਹੀ ਵੇਖਿਆ ਕਰ। ਉਹਨਾਂ ਪੁਲਿਸ ਰਿਪੋਰਟ ਕਰਾ ਲੈਣੀ ਹੈ, ਪੁਲਿਸ ਨੇ ਆਪੇ ਲੱਭ ਲੈਣੀ ਹੈ, ਸੱਚ ਸਾਹਮਣੇ ਆ ਹੀ ਜਾਣਾ ਵਾ।
ਵੇਖੀ, ਇਹਨਾਂ ਦੀ ਕੁੜੀ ਲੱਭੀ ਨਾ, ਚੰਡੀਗੜ੍ਹੋਂ ਹੀ ਲੱਭਣੀ ਆ ਪੱਕਾ। ਮੇਰੇ ਕੋਲ ਲਿਖਾ ਲਾ, ਮੈਨੂੰ ਪੱਕਾ ਯਕੀਨ ਹੀ।
ਚੱਲ ਨੀ ਹੁਣ ਉੱਠ ਪੈ, ਇੱਥੇ ਗੋਡੇ ਨਾਲ ਗੋਡਾ ਜੋੜ ਕੇ ਤੇ ਬੈਠੀ ਐ, ਭੁੱਖ ਲੱਗੀ ਐ। ਤੂੰ ਘਰੋਂ ਇੱਕ ਸ਼ੁੰਮਤ ਲਾਈ ਸੀ, ਘਰੋਂ ਖਾ ਕੇ ਜਾਣਾ, ਖਾ ਲਓ ਹੁਣ ਉਧਰੋਂ ਜਾ ਕੇ। ਮੈਂ ਤਾਂ ਆਂਦੀ ਸੀ ਉਧਰ 4 ਦਿਨ ਖਾਵਾਂਗੇ। ਇਹਨੇ ਕਲਹਿਣੇ ਨੇ ਕਸ਼ੁੰਮਤ ਲਾਈ ਵੀ ਘਰੋਂ ਡੱਫ ਕੇ ਜਾਣਾ ਏ ਰੋਟੀ।
ਓਏ ਉਹਨਾਂ ਦੇ ਘਰ ਨੁਕਸਾਨ ਹੋ ਗਿਆ ਵਾ, ਕੁੜੀ ਨਹੀਂ ਲੱਭਣ ਡਈ, ਤੁਹਾਨੂੰ ਰੋਟੀ ਦੀ ਪਈ ਆ ਇਹ ਵੀ ਭੁੱਖ ਲੱਗੀ, ਛੇਤੀ ਰੋਟੀ ਉਧਰੋਂ ਜਾ ਕੇ ਖਾ ਲਈਏ।
ਨੁਕਸਾਨ ਹੋ ਗਿਆ ਉਹਨਾਂ ਤਾਂ ਖੋਤਾ ਹੀ ਖੂਹ ਪਾ ਹੜਿਆ ਏ।
ਦੱਸ।
ਜਾ ਨੀ ਪਕਾ ਦੇ ਦੋ ਚਾਰ ਰੋਟੀਆਂ।
ਸਾਡਾ ਰੋਟੀ ਵੱਲ ਵੇਖਣ ਨੂੰ ਜੀ ਨਹੀਂ ਕਰਨ ਦਾ ਤੇ ਮੰਮੀ ਵੀ ਹੱਦ ਹੀ ਆ।
ਕਿਸੇ ਦੁੱਖ ਵਿੱਚ ਵੀ ਸ਼ਰੀਕ ਹੋ ਜਾਇਆ ਕਰੋ ਕਦੀ।
ਨਹੀਂ ਤੁਹਾਡਾ ਜੀ ਕਰਦਾ ਤੁਸੀਂ ਨਾ ਖਾਇਓ, ਮੈਨੂੰ ਤਾਂ ਦੋ ਹਾਂ।
ਵਾਹਿਗੁਰੂ ਵਾਹਿਗੁਰੂ। ਬਾਬਾ, ਇਹ ਧੀ ਨੂੰ ਹੋਸ਼ ਚ ਕਰ ਪਰਮਾਤਮਾ। ਜੇ ਤੂੰ ਇਹਦੀ ਜਾਨ ਬਚਾਈ ਆ ਤੇ ਇਹਨੂੰ ਹੁਣ ਹੋਸ਼ ਦੇ ਵਿੱਚ ਲਿਆ, ਅੱਖਾਂ ਗੇੜੇ ਸਾਡੇ ਵੱਲ ਵੇਖੇ ਨਾ, ਇਹਨੂੰ ਪੁੱਛੀਏ ਵੀ ਤੂੰ ਕੌਣ ਵਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਬਾ ਹੋਸ਼ ਚ ਲਿਆ, ਬਾਬਾ ਹੋਸ਼ ਚ ਲਿਆ ਇਹਨੂੰ ਹੁਣ ਪਰਮਾਤਮਾ। ਵਾਹਿਗੁਰੂ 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 ਵਾਹਿਗੁਰੂ। ਰਾਜਵਿੰਦਰ, ਦੌੜ ਕੇ ਆਈ, ਦੌੜ ਕੇ ਉਹ ਭੱਜ ਕੇ ਵੇਖਿਓ ਭਲਾ, ਥੋੜੀ ਜਿਹੀ ਹਿੱਲੀ ਓ।
ਹੋਸ਼ ਆ ਗਿਆ ਬੀਜੀ।
ਹਾਂਜੀ, ਹੋਸ਼ ਆਈ ਹੈ, ਮੈਨੂੰ ਆਪ ਪਤਾ ਲੱਗਣ ਡਿਆ ਵੀ ਹੋਸ਼ ਆਈ ਆ।
ਘਬਰਾ ਨਾ ਕੋਈ ਨਹੀਂ, ਤੂੰ ਘਰ ਹੀ ਆ ਆਪਣੇ।
ਹਾਏ, ਮੇਰਾ ਸਿਰ ਹੀ ਪੀੜ ਹੋਈ ਜਾਣ ਡਿਆ ਆ।
ਕੋਈ ਨਹੀਂ, ਹਟ ਜਾਣਾ ਵਾ, ਦਵਾਈ ਦਿੰਨੇ ਆ ਤੈਨੂੰ ਫੇਰ ਇੱਕ ਵਾਰੀ, ਠੀਕ ਆ?
ਮੈਂ ਕਿੱਥੇ ਆ? ਮੇਰਾ ਤੇ
ਘਬਰਾ ਨਾ, ਤੂੰ ਆਪਣੇ ਘਰ ਹੀ ਆ, ਟੈਨਸ਼ਨ ਨਾ ਲੈ ਕੋਈ ਵੀ। ਢੋ ਲਾ ਕੇ ਬੈਠ ਜਾਓ। ਸ਼ੇਰੇ।
ਕੀ ਹੋ ਗਿਆ? ਕਾਹਦਾ ਰੌਲਾ ਪਾਤਾ ਈ ਓ?
ਹੋਸ਼
ਕੁਛ ਨਹੀਂ, ਬਸ ਹੋਸ਼ ਆ ਗਿਆ ਵਾ।
ਲੈ, ਆਹ ਤੇ ਬਹੁਤ ਵਧੀਆ ਗੱਲ ਹੋਈ ਆ। ਹੋਰ ਮੇਰੀ ਭੈਣ ਠੀਕ ਠਾਕ ਆ?
ਹੋਸ਼ ਆ ਗਈ।
ਹੈਂ ਬੂ, ਰੋਣਾ, ਕੀ ਗੱਲ ਹੋ ਗਈ ਆ? ਤੂੰ ਫਿਕਰ ਨਾ ਕਰ, ਤੂੰ ਸਮਝ ਲੈ ਵੀ ਆਪਣੇ ਘਰ ਹੀ ਆ। ਤੂੰ ਮੇਰੀ ਨਿੱਕੀ ਭੈਣ ਆ, ਚੰਗਾ? ਟੈਨਸ਼ਨ ਨਾ ਲੈ ਕੇ ਗੱਲ ਦੀ। ਰੋਨੀ ਕਿਹੜੀ ਗੱਲੋਂ ਆ? ਸਦੈਣੇ ਉਦੋਂ ਦੇ ਵੇਖ ਅਸੀਂ ਕਿੰਨਾ ਤੇਰੇ ਫਿਕਰ ਕਰਨ ਡੇ, ਕਿੰਨਾ ਤੇਰੇ ਇਲਾਜ ਕਰਨ ਡੇ ਆ ਵੀ ਕਿਸ ਤਰ੍ਹਾਂ ਇਹਨੂੰ ਹੋਸ਼ ਆ ਜੇ।
ਰੱਬ ਗਾੜੀ ਹੱਥ ਜੋੜਦਾ।
ਤੇ
ਕੀ ਗੱਲ ਹੋਈ ਆ? ਰੋਣ ਕਾਹਨੂੰ ਲੱਗ ਪਈ ਉੱਠ ਕੇ?
ਯਾਰ ਰੋਣਾ, ਹੌਸਲਾ ਰੱਖ, ਰੋਣ ਫਿਰ ਚੇਤਾ ਆ ਗਿਆ ਹੋਣਾ ਨਾ ਵਿਚਾਰੀ ਨੂੰ। ਕੋਈ ਨਹੀਂ, ਕੋਈ ਨਹੀਂ, ਜਾ ਪਾਣੀ ਲੈ ਕੇ ਆ।
ਮੈਂ ਆਪਣੇ ਮੰਮੀ ਡੈਡੀ ਕੋਲ ਜਾਣਾ।
ਤੂੰ ਰੱਖ, ਮੈਂ ਪਾਣੀ ਲੈ ਕੇ ਆਉਣਾ ਇੱਕ ਮਿੰਟ।
ਕੋਈ ਗੱਲ ਨਹੀਂ, ਤੈਨੂੰ ਹਿੰਮਤ ਤੇਰੇ ਮੰਮੀ ਡੈਡੀ ਕੋਲ ਛੱਡ ਆਵਾਂਗੇ, ਕੋਈ ਗੱਲ ਨਹੀਂ। ਚੁੱਪ ਕਰ ਮੇਰੀ ਭੈਣ, ਚੁੱਪ ਕਰ ਮੇਰੀ ਭੈਣ, ਚੁੱਪ ਕਰ।
ਆ ਲੈ ਤੂੰ ਪਾਣੀ ਪਿਆ ਨੂੰ।
ਆ ਲੈ ਪਾਣੀ ਪੀ। ਲਿਆਓ ਫੜਾ ਦੋ।
ਰੋਣਾ ਮੇਰੀ ਭੈਣ।
ਇਹਨੇ ਦਿਲ ਹੀ ਬੜਾ ਛੱਡਿਆ ਵਾ।
ਚੱਲ ਕੋਈ ਗੱਲ ਨਹੀਂ ਮੇਰੀ ਭੈਣ ਨੇ ਬਾਹੂ ਰੋਣਾ, ਮੈਂ ਤੈਨੂੰ ਬਾਰ-ਬਾਰ ਕਹੀ ਜਾਂਦਾ ਵਾਂ, ਤੈਨੂੰ ਮਸਾਂ ਅੱਗੇ ਹੋਸ਼ ਆਈ ਆ। ਐਵੇਂ ਰੋ ਰੋ ਕੇ ਫੇਰ ਨਾ ਉਹ ਗੱਲ ਵੀ ਫੇਰ ਕੰਮ ਖਰਾਬ ਕਰ ਲੈਂਦੋ ਆਪਣਾ।
ਅਸੀਂ ਤੇ ਵਾਹਿਗੁਰੂ ਗਾੜੀ ਹੱਥ ਜੋੜ ਜੋੜ ਕੇ ਤੇ ਮਸਾਂ ਕਿਤੇ ਟਾਈਮ ਲਿਆਂਦਾ ਤੇ ਵਿਚਾਰੀ ਨੂੰ।
ਤੁਸੀਂ ਏਦਾਂ ਕਰੋ, ਮੈਨੂੰ ਮੇਰੇ ਘਰ ਛੱਡੋ। ਜੇ ਵਿੱਕੀ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਇੱਥੇ ਆ ਜਾਂ ਮੈਂ ਜਿੰਦਾ ਵਾ, ਉਹਨਾਂ ਨੇ ਮੈਨੂੰ ਫੇਰ ਮਾਰ ਦੇਣਾ ਵਾ ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਮਰਾਂ।
ਨਹੀਂ ਮਾਰਦੇ।
ਵਿੱਕੀ ਕੌਣ ਆ? ਹੈਂ?
ਵੀਰ ਜੀ, ਅਸਲ 'ਚ ਦੱਸਾਂ ਕੀ ਗੱਲ ਹੋਈ ਆ, ਮੇਰੀ ਸੱਸ ਤੇ ਮੇਰਾ ਘਰ ਵਾਲਾ ਬਹੁਤੇ ਭੈੜੇ ਆ।
ਅੱਛਾ।
ਹਾਂਜੀ, ਮੇਰੇ ਘਰ ਵਾਲੇ ਨੇ ਬਾਹਰ ਵੀ ਵਿਆਹ ਕਰਵਾਇਆ ਸੀ।
ਹਾਂ।
ਜਦੋਂ ਮੈਨੂੰ ਉਸ ਸੱਚਾਈ ਦਾ ਪਤਾ ਲੱਗ ਗਿਆ ਨਾ, ਤੇ ਮੈਂ ਕਿਹਾ ਕਿ ਤੁਸੀਂ ਬਾਹਰ ਨਾ ਜਾਓ ਵੀ। ਸਾਡੀ ਇਸ ਚੀਜ਼ ਨੂੰ ਲੈ ਕੇ ਬੜੀ ਲੜਾਈ ਹੋਈ। ਬਾਅਦ 'ਚ ਉਹਨਾਂ ਨੇ ਮੇਰੇ ਇੱਥੇ ਡਾਂਗ ਮਾਰ ਦਿੱਤੀ। ਜਦੋਂ ਡਾਂਗ ਮਾਰ ਦਿੱਤੀ, ਫਿਰ ਨਹੀਂ ਮੈਨੂੰ ਪਤਾ ਲੱਗਾ ਮੈਂ ਕਿੱਥੇ ਆ, ਕਿੱਥੇ ਨਹੀਂ ਆ।
ਅੱਛਾ।
ਚੱਲ ਤੂੰ ਚੁੱਪ ਕਰ ਮੇਰੀ ਭੈਣ, ਚੁੱਪ ਕਰ।
ਕੋਈ ਗੱਲ ਨਹੀਂ, ਤੂੰ ਚੁੱਪ ਕਰ, ਮੈਂ ਸਮਝ ਲਾ ਵੀ ਤੇਰਾ ਵੱਡਾ ਭਰਾ ਹੀ ਆ, ਚੰਗਾ? ਆਪਾਂ ਤੇਰੀ ਹੈਲਪ ਕਰਾਂਗੇ, ਕੋਈ ਗੱਲ ਨਹੀਂ।
ਤੈਨੂੰ ਤੇਰੇ ਮੰਮੀ ਡੈਡੀ ਕੋਲ ਛੱਡ ਕੇ ਆਵਾਂਗੇ, ਤੂੰ ਟੈਨਸ਼ਨ ਨਾ ਲੈ, ਤੈਨੂੰ ਐਨ ਸਹੀ ਸਲਾਮਤ ਤੇਰੇ ਉੱਥੇ ਘਰ ਪਹੁੰਚਾਵਾਂਗੇ।
ਤੂੰ ਹੁਣ ਇੱਥੇ ਸਾਡੇ ਕੋਲ ਆਣਾ, ਤੂੰ ਬਿਲਕੁਲ ਸੇਫ ਜਗ੍ਹਾ ਤੇ ਆ। ਕੋਈ ਇੱਥੇ ਵਿੱਕੀ ਸ਼ਿੱਕੀ ਕੋਈ ਨਹੀਂ ਆਊਗਾ, ਨਾ ਤੈਨੂੰ ਕੋਈ ਕੁਝ ਕਹੂਗਾ।
ਨਾ ਐਡੀ ਗਲਤੀ ਕੋਈ ਕਰ ਸਕਦਾ ਸਾਡੇ ਘਰ ਆਣ ਕੇ?
ਨਹੀਂ ਨਹੀਂ, ਉਹ ਬੜਾ ਤੇਜ਼ ਮੁੰਡਾ ਵਾ, ਉਹਨੂੰ ਪਤਾ ਲੱਗ ਜਾਣਾ ਕਿਸੇ ਨਾ ਕਿਸੇ ਤਰੀਕੇ ਕਿ ਮੈਂ ਜਿੰਦਾ ਵਾਂ।
ਨਹੀਂ ਤੇ
ਜੇ ਉਹਨੂੰ ਪਤਾ ਲੱਗ ਗਿਆ, ਉਹਨੇ ਤੁਹਾਨੂੰ ਵੀ ਨਹੀਂ ਛੱਡਣਾ ਹੈਗਾ। ਮੈਂ ਨਹੀਂ ਚਾਹੁੰਦੀ ਕਿ ਕੋਈ ਨੁਕਸਾਨ ਹੋਵੇ ਤੁਹਾਡਾ ਵੀ।
ਮੇਰੀ ਭੈਣ ਗੱਲ ਸੁਣ, ਗੱਲ ਸੁਣ, ਉਹਨਾਂ ਨੇ ਆਪਣੇ ਵੱਲੋਂ ਤੈਨੂੰ ਮਾਰ ਕੇ ਸੁੱਟਤਾ ਹੀ ਨਾ, ਉਹਨਾਂ ਨੂੰ ਕੀ ਪਤਾ ਤੂੰ ਜਿੰਦੀ ਆ ਕਿ ਨਹੀਂ ਜਿੰਦੀ, ਇਹ ਸਾਨੂੰ ਹੀ ਪਤਾ ਹੈ ਨਾ ਕਿ ਤੂੰ ਜਿੰਦੀ ਆ। ਤੂੰ ਇੰਨੀ ਫਿਕਰ ਨਾ ਕਰ, ਕੋਈ ਗੱਲ ਨਹੀਂ, ਤੇ ਮਾਂ ਪਿਓ ਕੋਲ ਛੱਡ ਕੇ ਆਵਾਂਗੇ। ਤੂੰ ਮੈਨੂੰ ਗੱਲ ਦੱਸ ਵੀ ਸਾਰੀ ਗੱਲ ਹੋਈ ਕੀ ਸੀ? ਕੀ ਚੱਕਰ ਬਣਿਆ ਤੁਹਾਨੂੰ ਜਿਹੜਾ ਇਦਾਂ ਉਹਨਾਂ ਨੇ ਤੇਰੇ ਤੇ ਜ਼ੁਲਮ ਕੀਤਾ ਆ? ਹੈਂ? ਕਿ ਖਾਲੀ ਇੱਕ ਵਿਆਹ ਦੇ ਕਰਕੇ ਇੰਨੀ ਲੜਾਈ ਪੈ ਗਈ ਆ?
ਅਸਲ 'ਚ ਮੈਂ ਉਹਨਾਂ ਦਾ ਪਾਸਪੋਰਟ ਲੁਕਾ ਲਿਆ ਸੀ। ਮੈਂ ਕਿਹਾ ਮੈਂ ਤੁਹਾਨੂੰ ਬਾਹਰ ਨਹੀਂ ਜਾਣ ਦੇਣਾ।
ਹਾਂ,
ਬਸ ਇਸੇ ਚੱਕਰ ਦੇ ਵਿੱਚ ਉਹਨਾਂ ਨੇ ਮੈਨੂੰ ਮਾਰ ਦਿੱਤਾ ਕਿ ਜੇ ਇਹ ਪਾਸਪੋਰਟ ਨਹੀਂ ਦਿੰਦੀ ਤੇ ਇਹਨੂੰ ਵੀ ਨਹੀਂ ਛੱਡਣਾ ਹੈਗਾ।
ਅਸਲ 'ਚ ਤੇ ਉਹਨੇ ਤੈਨੂੰ ਮਾਰ ਕੇ ਸੁੱਟਤਾ ਸੀ, ਨਹਿਰ 'ਚ ਸੁੱਟ ਗਏ ਸੀ ਤੇ ਅਸੀਂ ਤੈਨੂੰ ਉੱਥੋਂ ਹੀ ਚੁੱਕ ਕੇ ਲਿਆਏ ਆ।
ਪਤਾ ਗੱਲ ਕਿ ਇਹਦੀ ਡਿਊਟੀ ਲੱਗੀ ਸੀ ਰਾਤ ਉੱਥੇ ਹਸਪੀਟਲ, ਇਹਨੂੰ ਮੈਂ ਲੈ ਕੇ ਆਉਂਦਾ ਸੀ ਰਾਤ, ਤੇ ਜਦੋਂ ਲੈ ਕੇ ਆਉਂਦਾ ਤਾਂ ਸਾਡੀ ਗੱਡੀ ਦਾ ਹੋ ਗਿਆ ਸੀ ਟਾਇਰ ਪੈਂਚਰ, ਤੇ ਮੈਂ ਉਤਰ ਕੇ ਹਵਾ ਚੈੱਕ ਕਰਨ ਡਿਆ ਪਿਆ ਤੇ ਤੇਰੀ ਮਾੜੀ ਮਾੜੀ ਆਵਾਜ਼ ਆਉਂਦੀ ਸੀ। ਤੇ ਇਹਨੂੰ ਮੈਂ ਕਿਹਾ ਕਿ ਮੈਨੂੰ ਲੱਗਦਾ ਆ ਕਿ ਜਿੱਥੇ ਨਹਿਰ ਆ ਉਹਦੇ ਥੱਲੇਲੇ ਸਾਈਡ ਤੇ ਤੂੰ ਪਈ ਸੀ। ਇਹਨੂੰ ਮੈਂ ਕਿਹਾ ਕਿ ਮੈਨੂੰ ਲੱਗਦਾ ਕੋਈ ਬੰਦਾ ਪਿਆ ਵਾ। ਇਹ ਕਹਿੰਦੇ ਨਹੀਂ, ਉਦਾਂ ਹੀ ਹੋਣੀ ਆ। ਮੈਂ ਕਿਹਾ ਚੱਲ ਚੈੱਕ ਕਰਦੇ ਆ।
ਗਲਤ ਕੰਮ ਹੈਗਾ।
ਤੇ ਫਿਰ ਅਸੀਂ ਚੈੱਕ ਕੀਤਾ ਤੇ ਫਿਰ ਤੇਰੇ ਮਾੜੇ ਮਾੜੇ ਸਾਹ ਚੱਲਦੇ ਸੀ। ਫਿਰ ਅਸੀਂ ਤੈਨੂੰ ਦੋਵਾਂ ਜਣਿਆਂ ਚੁੱਕ ਕੇ, ਇਹ ਨਰਸ ਆ ਮੇਰੀ ਘਰ ਵਾਲੀ, ਤੇ ਫਿਰ ਅਸੀਂ ਚੁੱਕ ਕੇ ਤੈਨੂੰ ਇੱਥੇ ਘਰ ਲੈਂਦਾ, ਘਰ ਲਿਆ ਕੇ ਫੇਰ ਤੇਰਾ ਇਲਾਜ ਕੀਤਾ ਆ। ਤੇ ਹੁਣ ਵੇਖ ਤੂੰ ਕਿੱਡੀ ਵਧੀਆ ਤੈਨੂੰ ਹੋਸ਼ ਆ ਗਈ ਆ ਨਾ। ਕੋਈ ਗੱਲ ਨਹੀਂ, ਇੰਨਾ ਹੀ ਬੜਾ ਜਿਹੜੀ ਤੇਰੀ ਜਾਨ ਬਚ ਗਈ ਆ।
ਧੰਨਵਾਦ ਵੀਰੇ, ਤੁਸੀਂ ਦੋਵਾਂ ਜਾਣਿਆਂ ਨੇ ਮੇਰੀ ਜਾਨ ਬਚਾਤੀ।
ਧੰਨਵਾਦ ਸਾਡਾ ਕਾਹਤੋਂ ਕਰਦੀ ਆ? ਉਸ ਰੱਬ ਦਾ ਧੰਨਵਾਦ ਕਰ ਜਿਹਨੇ ਢੋ ਮੇਲਾ ਬਣਾਇਆ। ਵੇਖ ਅਸੀਂ ਉੱਥੋਂ ਦੀ ਲੰਘੇ ਤੇ ਸਾਨੂੰ ਪਤਾ ਲੱਗ ਗਿਆ। ਤੇ ਜੇ ਕੋਈ ਓਦਾਂ ਦਾ ਲੰਘਦਾ ਬੰਦਾ ਉੱਥੇ, ਜਾਂ ਜਿੱਦਾਂ ਦੇ ਥਾਂ ਤੇ ਤੈਨੂੰ ਉਹਨੇ ਸੁੱਟਿਆ ਸੀ, ਕੋਈ ਕੁੱਤੇ ਬਿੱਲੇ ਚਾਹੇ ਕੋਈ ਓਦਾਂ ਦੇ ਹੱਥ ਆ ਜਾਣੀ ਤੇ ਫਿਰ ਕੀ ਬਣਨਾ ਸੀ? ਬਚ ਬਚ ਕੇ ਵੀ ਤੂੰ ਮਰ ਜਾਣਾ ਸੀ। ਉਹ ਧੰਨਵਾਦ ਉਸ ਰੱਬ ਦਾ ਕਰ, ਅਸੀਂ ਕੋਈ ਨਹੀਂ ਹੁੰਦੇ ਬਚਾਉਣ ਵਾਲੇ।
ਪੁੱਤ, ਉਹ ਵਾਹਿਗੁਰੂ ਦਾ ਧੰਨਵਾਦ ਕਰ ਪਰਮਾਤਮਾ ਦਾ, ਜਿਹਨੇ ਇਹੋ ਜਿਹਾ ਢੋ ਮੇਲਾ ਟਕਾਇਆ। ਜੇ ਨਾ ਉਧਰੋਂ ਤੁਰੇ ਆਉਂਦੇ ਹੁੰਦੇ ਤੇ ਫੇਰ ਤੇਰਾ ਕੀ ਬਣਨਾ ਹੈਗਾ? ਨਾ ਤੈਨੂੰ ਅਗਲਿਆਂ ਵੇਖਣਾ, ਨਾ ਤੈਨੂੰ ਪਿਛਲਿਆਂ ਵੇਖਣਾ, ਅਗਲੇ ਤੇ ਮਾਰ ਕੇ ਸੁੱਟ ਹੀ ਗਏ ਹੈਗੇ ਨਾ।
ਸਹੀ ਗੱਲ ਆ।
ਕਿੱਦਾਂ ਦਾ ਨਿਸ਼ਕਾਨ ਉਹਨਾਂ ਨੇ ਕੀਤਾ ਵਾ। ਮੈਂ ਤੇ ਉਹ ਵਾਹਿਗੁਰੂ ਦਾ ਸ਼ੁਕਰ ਕਰਦੀ ਆ ਵੀ ਜਿਹੜੇ ਨਿਆਣੇ ਉਧਰੋਂ ਆ ਗਏ ਤੇ ਤੈਨੂੰ ਚੁੱਕ ਲਿਆਏ ਆ।
ਬਾਕੀ ਮੇਰੀ ਭੈਣ ਗੱਲ ਸੁਣ, ਤੂੰ ਜਾਣ ਦੀ ਏਡੀ ਕਾਹਲੀ ਨਾ ਕਰ, ਇੱਕ ਦੋ ਦਿਨ ਇੱਥੇ ਰੁਕ, ਆਪਣਾ ਇਲਾਜ ਚੰਗੀ ਤਰ੍ਹਾਂ ਕਰਾ, ਐ ਵਧੀਆ ਠੀਕ ਹੋ, ਫੇਰ ਕੋਈ ਨਹੀਂ ਤੇਰੇ ਮਾਂ ਪਿਓ ਕੋ ਆਪਾਂ ਛੱਡ ਕੇ ਆਵਾਂਗੇ। ਤੇ ਨਾਲੇ ਇੱਕ ਗੱਲ ਮੈਨੂੰ ਹੋਰ ਦੱਸ, ਜਿਨ੍ਹਾਂ ਨੇ ਤੇਰੇ ਤੇ ਇੰਨਾ ਜ਼ੁਲਮ ਕੀਤਾ ਵਾ, ਹੁਣ ਉਹਨਾਂ ਦੀ ਕਿੱਦਾਂ ਕਰਨੀ ਆ? ਹੈਂ?
ਵੀਰੇ, ਮੈਂ ਉਹਨਾਂ ਕੋਲ ਨਹੀਂ ਜਾਣਾ ਚਾਹੁੰਦੀ ਹੈਗੀ ਤੇ ਨਾ ਹੀ ਮੈਂ ਉਹਨਾਂ ਬਾਰੇ ਕੋਈ ਗੱਲਬਾਤ ਕਰਨੀ ਆ। ਮੇਰੇ ਘਰੇ ਮੈਨੂੰ ਬਸ ਛੱਡ ਆਓ, ਬਸ ਹੋਰ ਮੈਨੂੰ ਕੁਛ ਨਹੀਂ ਚਾਹੀਦਾ ਹੈਗਾ।
ਮੇਰੀ ਗੱਲ ਸੁਣ ਪੁੱਤ, ਐਡੀ ਕਾਹਲੀ ਨਾ ਪਾਓ। ਜੇ ਅਸੀਂ ਨਾ ਕੁਝ ਕਰਾਂਗੇ ਤਾਂ ਉਹਨਾਂ ਨੂੰ ਕਿੱਦਾਂ ਨਸੀਹਤ ਮਿਲੂਗੀ? ਕਿੱਦਾਂ ਅੱਜ ਤੇਰੇ ਨਾਲ ਇਹ ਕੰਮ ਕੀਤਾ ਵਾ, ਕੱਲ ਨੂੰ ਹੋਰ ਕਿਸੇ ਨਾਲ ਕਰਨਗੇ। ਉਹ ਤੇ ਗਿੱਜੇ ਗਿੱਜੇ ਮੂੰਹ ਪੈ ਗਿਆ ਉਹਨਾਂ ਦਾ ਤੇ।
ਨਾਲੇ ਮੇਰੀ ਗੱਲ ਸੁਣ ਮੇਰੀ ਭੈਣ, ਇੱਕ ਤੈਨੂੰ ਮੈਂ ਹੋਰ ਗੱਲ ਦੱਸਾਂ, ਸਾਡਾ ਹੱਥ ਪੈਂਦਾ ਆ, ਇਹ ਸਰਕਾਰੀ ਨੌਕਰੀ ਕਰਦੀ ਆ, ਠੀਕ ਆ ਨਾ? ਤੇ ਆਪਾਂ ਉਹਨਾਂ ਨੂੰ ਐਦਾਂ ਦੀ ਨਸੀਹਤ ਦਵਾਂਗੇ ਕਿ ਗਾਂਹ ਜ਼ਿੰਦਗੀ ਭਰ ਯਾਦ ਰੱਖਣਗੇ, ਕਿਸੇ ਤੇ ਜ਼ੁਲਮ ਨਾ ਕਰਨਗੇ।
ਸਾਰੀ ਉਮਰ ਜੇਲ੍ਹ 'ਚ ਬਹਿ ਕੇ ਚੱਕੀ ਪੀਸਣਗੇ ਤੇ ਉੱਥੋਂ ਦੀਆਂ ਰੋਟੀਆਂ ਖਾਣਗੇ, ਇਹ ਕੀ ਯਾਦ ਰੱਖਣਗੇ?
ਇਹਦੀ ਫਰੈਂਡ ਨਾਲ ਵੀ ਇੱਕ ਇਦਾਂ ਹੀ ਹੋਇਆ ਸੀ ਪਹਿਲਾਂ, ਇਹੋ ਚਾਂਸ ਜਿਹੜਾ ਤੇਰੇ ਨਾਲ ਹੋਇਆ ਵਾ। ਤੇ ਆਪਾਂ ਨੂੰ ਸਾਰੇ ਕਾਨੂੰਨ ਦਾ ਪਤਾ ਵਾ, ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਉਹਨਾਂ ਕੋਲ ਡਰਨ ਦੀ ਕੋਈ ਲੋੜ ਨਹੀਂ ਆ, ਤੈਨੂੰ ਕੱਲਾ ਕੱਲਾ ਤੇਰਾ ਹੱਕ ਦਵਾਵਾਂਗੇ ਆਪਾਂ, ਚੰਗਾ?
ਟੈਨਸ਼ਨ ਨਾ ਲੈ ਤੂੰ, ਵੇਖੀ ਇਹਨਾਂ ਦੇ ਘਰ ਦੇ ਭਾਂਡੇ ਵੀ ਵਿਕ ਜਾਣੇ ਆ।
ਨਹੀਂ ਵੀਰੇ, ਮੇਰੀ ਗੱਲ ਸੁਣੋ, ਚਾਹੀਦੀ ਤੇ ਹੈ ਉਹਨਾਂ ਨਾਲ ਇੰਨੀ ਕੁ ਹੋਣੀ, ਪਰ ਨਾ ਮੈਂ ਚਾਹੁੰਦੀ ਨਹੀਂ ਇਹੋ ਜਿਹੇ ਝੰਜਟਾਂ 'ਚ ਪੈਣ ਨੂੰ।
ਪਰਵਾਹ ਨਾ ਤੂੰ ਕਰ।
ਮੇਰੇ ਘਰੇ ਵੀ ਇੱਕ ਭੈਣ ਆ, ਇੱਕ ਭਰਾ ਵਾ।
ਮੈਂ ਕੋਈ
ਭੈਣ ਦਾ ਵਿਆਹ ਧਰਿਆ ਡੈਡੀ ਨੇ, ਬੜੀਆਂ ਮੁਸ਼ਕਲਾਂ ਨਾਲ ਆਪਾਂ ਇੱਥੇ ਤੱਕ ਪਹੁੰਚੇ ਆ।
ਫੇਰ ਕੀ,
ਮੈਂ ਨਹੀਂ ਚਾਹੁੰਦੀ ਕਿ ਆਪਾਂ ਹੋਰ ਖਰਾਬ ਹੋਈਏ ਪੈਸਾ ਧੇਲਾ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਅਬ ਮੈਂ ਵੀ ਤੇਰਾ ਭਰਾ ਆ, ਠੀਕ ਆ ਨਾ?
ਵਿਆਹ ਵੀ ਹੋ ਜਾਣਾ, ਸਾਰੇ ਕੰਮ ਹੋ ਜਾਣੇ ਆ, ਇਹੋ ਜਿਹੀਆਂ ਫਿਕਰ ਵਾਲੀਆਂ ਗੱਲਾਂ ਨਾ ਕਰੋ ਤੂੰ।
ਹਾਂ
ਪਰ ਉਹਨਾਂ ਨੇ ਤੇਰੇ ਨਾਲ ਏਡੀ ਵੱਡੀ ਗੱਲ ਕੀਤੀ ਆ ਤੇ ਉਹਨਾਂ ਨੂੰ ਸਜ਼ਾ ਦੇਣੀ ਤੇ ਬਣਦੀ ਆ ਨਾ।
ਹਾਂਜੀ ਹਾਂਜੀ, ਸਜ਼ਾ ਤੇ ਚਾਹੀਦੀ ਹੈ ਨਾ
ਤੂੰ ਕਹਿ ਦੂੰ ਕੋਈ ਗੱਲ ਨਹੀਂ ਛੱਡਤਾ, ਉਹ ਅੱਜ ਉਹਨਾਂ ਦਾ ਮੂੰਹ ਪਿਆ ਪਿਆ, ਉਹ ਕੱਲ ਨੂੰ ਹੋਰ ਕਿਸੇ ਧੀ ਭੈਣ ਦੀ ਜ਼ਿੰਦਗੀ ਖਰਾਬ ਕਰਨਗੇ।
ਜੀ।
ਮੇਰੀ ਭੈਣ ਫਿਕਰ ਨਾ ਕਰ, ਜੇ ਤੂੰ ਅੱਜ ਹੌਸਲਾ ਢਾਤਾ ਨਾ, ਤੇ ਇੱਕ ਗੱਲ ਸੁਣ ਲੈ ਮੇਰੀ, ਆਪਾਂ ਉਹਨਾਂ ਦੇ ਘਰ ਜਾਵਾਂਗੇ, ਤੇਰੇ ਮਾਪਿਆਂ ਨੂੰ ਨਾਲ ਲੈ ਕੇ ਜਾਵਾਂਗੇ, ਐਦਾਂ ਦਾ ਉਹਨਾਂ ਦਾ ਜਲੂਸ ਕੱਢ ਕੇ ਆਵਾਂਗੇ ਨਾ ਕਿ ਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਇਲਾਕੇ ਦੇ ਵਿੱਚ ਕੋਈ ਤਾਂ ਆਪਣੀ ਧੀ ਭੈਣ ਤੇ ਇੰਨਾ ਜ਼ੁਲਮ ਨਾ ਕਰੂਗਾ ਨਹੁੰ ਤੇ, ਠੀਕ ਆ ਨਾ? ਬਾਕੀ ਤੂੰ ਪੜ੍ਹੀ ਲਿਖੀ ਆ, ਸਾਰੀ ਤੈਨੂੰ ਸਮਝ ਵਾ, ਐਨੀ ਢੇਰੀ ਨਾ ਢਾ। ਚੱਲ ਕੋਈ ਨਹੀਂ ਮੇਰੀ ਭੈਣ, ਦਵਾਈ ਖਾ, ਰੈਸਟ ਕਰ। ਯਾਰ ਆ ਅੰਦਰ, ਭੈਣ ਨੂੰ ਚਾਹ ਪਿਆ, ਚੰਗਾ?
ਪਿਉਣੀ ਆ ਤੇ ਬਾਕੀ ਤੂੰ ਟੈਨਸ਼ਨ ਨਾ ਲੈ ਮੇਰੀ ਭੈਣ ਹੈ।
ਬੀਜੀ ਤੁਸੀਂ ਬੈਠੋ ਕੁੜੀ ਲਾਗੇ, ਚੰਗਾ?
ਹਾਂਜੀ,
ਗੱਲਾਂ ਬਾਤਾਂ ਕਰੋ।
ਚੰਗਾ। ਹੁਣ ਠੀਕ ਵਾ ਓਦਾਂ?
ਹਾਂਜੀ, ਨਹੀਂ ਠੀਕ ਆ।
ਆਹੋ, ਨਹੀਂ ਨਹੀਂ ਠੀਕ ਆ, ਵਧੀਆ ਹੋਣਾ, ਸਹੀ ਹੋ ਗਈ, ਕੋਈ ਗੱਲ ਨਹੀਂ।
ਠੀਕ ਵਾ ਓਦਾਂ। ਹਾਂਜੀ
ਬਾਕੀ ਇੱਕ ਦੋ ਦਿਨ ਹੋਰ ਆਪਾਂ ਟ੍ਰੀਟਮੈਂਟ ਕਰਦੇ ਆ, ਚੰਗੀ ਤਰ੍ਹਾਂ ਠੀਕ ਕਰਕੇ ਨਾ ਆਪਾਂ ਫੇਰ ਪਿੰਡ ਜਾਵਾਂਗੇ।
ਹਾਂਜੀ।
ਤੇ ਨਾਲੇ ਇੱਕ ਗੱਲ ਹੋਰ, ਜੇ ਤੁਹਾਡੇ ਵਰਗੀਆਂ ਕੁੜੀਆਂ ਹੀ ਡਰ ਕੇ ਘਰ ਬਹਿ ਗਈਆਂ ਤੇ ਫਿਰ ਬਾਕੀ ਦੁਨੀਆ ਨੂੰ ਕਿੱਦਾਂ ਪਤਾ ਲੱਗੂਗਾ?
ਵੀਰੇ, ਹਾਂ, ਨਹੀਂ ਗੱਲ ਹੈਗੀ।
ਹਾਂ।
ਦਲੇਰ ਤੇ ਮੈਂ ਬੜੀ ਸੀ, ਮੈਂ ਤਾਂ ਚੰਡੀਗੜ੍ਹ ਤੱਕ ਨੌਕਰੀ ਕਰਦੀ ਰਹੀ ਹਾਂ। ਬਸ ਆਹੀ ਉਹ ਕੰਮ ਗਲਤ ਹੋਇਆ ਜਿਹੜਾ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ। ਮਰਜ਼ੀ ਨਾਲ ਵੀ ਕਾਹਦਾ ਸੀ, ਬਸ ਇੱਦਾਂ ਹੀ ਜਾਣ ਪਛਾਣ ਹੈਗੀ ਸੀ ਥੋੜ੍ਹੀ ਬਹੁਤੀ ਮੁੰਡੇ ਦੇ ਨਾਲ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵਧੀਆ ਸਾਰਾ ਕੁਛ।
ਅੱਛਾ।
ਇਸੇ ਧੋਖੇ ਧੜੀ ਦੇ ਵਿੱਚ ਹੀ ਮੈਂ ਫਸ ਗਈ ਹਾਂ।
ਕੋਈ ਗੱਲ ਨਹੀਂ, ਗਲਤੀ ਹੋ ਜਾਂਦੀ ਬੰਦੇ ਕੋਲ। ਮੇਰੀ ਗੱਲ ਸੁਣ, ਕਾਨੂੰਨ ਹੈਗਾ ਨਾ ਇੰਡੀਆ ਦੇ ਵਿੱਚ, ਏਡੀ ਗੱਲ ਤਾਂ ਨਹੀਂ ਨਾ ਵੀ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ, ਠੀਕ ਆ ਨਾ? ਆਪਾਂ ਇਹਨਾਂ ਕੋਲ ਸਾਰਾ ਹੱਕ ਲਵਾਂਗੇ, ਜਿੰਨੀ ਜ਼ਿਆਦਾ ਤੇ ਇਹਨਾਂ ਦੀ ਉਹਦੀ ਅੱਧ ਦੀ ਮਾਲਕਣ ਤੂੰ ਆ, ਠੀਕ ਆ ਨਾ? ਤੇ ਨਾਲੇ ਲਾਗੇ ਲਾਗੇ ਸਾਰਿਆਂ ਨੂੰ ਪਤਾ ਲੱਗੂਗਾ ਵੀ ਉਹ ਕੁੜੀ ਨੇ ਆਹ ਕੰਮ ਕੀਤਾ ਵਾ। ਇਹ ਆ ਵੀ ਗਾਂਹ ਕਿਸੇ ਦੀ ਹਿੰਮਤ ਨਾ ਪਊਗੀ ਬਾਅਦ ਵਿੱਚ ਆਪਣੀ ਨਹੁੰ ਤੇ ਜ਼ੁਲਮ ਕਰਨ ਦੀ।
ਇੱਥੋਂ ਤੱਕ ਕਿ ਮੇਰੀ ਤੇ ਸੱਸ ਨੇ ਇਹ ਵੀ ਗੱਲ ਮੈਨੂੰ ਕਹੀ ਆ ਕਿ ਜੇ ਉਹਨੇ ਵਿਆਹ ਕਰਵਾਇਆ ਤੇ ਕੋਈ ਵੱਡੀ ਗੱਲ ਨਹੀਂ ਆ, ਸਾਡਾ ਤੇ ਅੱਧਿਓਂ ਵੱਧ ਪਿੰਡ ਆ ਜਿਹੜੇ ਮੁੰਡਿਆਂ ਨੇ ਬਾਹਰ ਵਿਆਹ ਕਰਾਏ ਆ।
ਅੱਛਾ।
ਹਾਂਜੀ।
ਕੋਈ ਗੱਲ ਨਹੀਂ, ਮੈਂ ਨਾ ਵੀ ਤੂੰ ਵੇਖੀ ਜਾ ਉਹਨਾਂ ਦੀ ਕਿੱਦਾਂ ਅਕਲ ਟਿਕਾਣੇ ਆਉਂਦੀ। ਤੂੰ ਟੈਨਸ਼ਨ ਨਹੀਂ ਲੈਣੀ, ਬਸ ਇਹ ਆ ਕਿ ਤੂੰ ਹੌਸਲਾ ਰੱਖ ਕੇ ਨਾਲ ਸਾਡੇ ਤੁਰੀ ਰਹਿਣਾ ਆ, ਠੀਕ ਆ ਨਾ?
ਹਾਂਜੀ।
ਡਰਨਾ ਨਹੀਂ ਵੀ ਕੱਲ ਨੂੰ ਤੈਨੂੰ ਫੋਨ ਕਰਕੇ ਉਹ ਡਰਾਉਣ ਧਮਕਾਉਣ ਤੇ ਤੂੰ ਚੁੱਪ ਕਰਕੇ ਬਹਿ ਜੇ, ਇਹ ਕੰਮ ਨਹੀਂ ਹੋਣਾ ਚਾਹੀਦਾ ਫਿਰ, ਠੀਕ ਆ ਨਾ?
ਹਾਂਜੀ।
ਹਾਂ, ਬਾਕੀ ਕੋਈ ਗੱਲ ਨਹੀਂ, ਫਿਕਰ ਨਾ ਕਰ, ਦਵਾਈ ਖਾ ਤੇ ਰੈਸਟ ਕਰ, ਤੇ ਉਹ ਲੱਗੀ ਚਾਹ ਲਿਆਉਣ, ਚੰਗਾ।
ਬਰਾਬਰੀ ਕਰਨੀ ਪੂਰੀ ਪੂਰੀ, ਬਰਾਬਰ ਰਹੋ ਤੂੰ, ਕੋਈ ਗੱਲ ਹੀ ਨਹੀਂ ਗੀ, ਇਹੋ ਜਿਹੀ ਨਹੀਂ ਗੱਲ ਕੋਈ ਵੀ।
ਵਿੱਕੀ, ਕੁਛ ਲੱਗਾ ਪਤਾ ਭੈਣ ਜੀ?
ਨਹੀਂ ਮੰਮੀ, ਅਸੀਂ ਤਾਂ ਸਾਰੇ ਘੁੰਮ ਫਿਰ ਕੇ ਵੇਖ ਲਿਆ, ਕਿਤੇ ਕੁਛ ਨਹੀਂ ਪਤਾ ਲੱਗਾ।
ਹਾਂ। ਕਿੱਥੇ ਕੌਣ?
ਤੁਹਾਨੂੰ ਲੱਗਾ ਕਿਤੇ ਪਤਾ?
ਪਤਾ ਨਹੀਂ, ਇਹ ਤੇ ਅਜੇ ਆਏ ਨਹੀਂ ਆ। ਕਿਤੇ ਨਹੀਂ ਪਤਾ ਲੱਗਾ ਵਿੱਕੀ।
ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ, ਹੁਣ ਕਰੀਏ ਤੇ ਕੀ ਕਰੀਏ?
ਹਾਏ, ਹੁਣ ਕੀ ਹੋਊਗਾ?
ਪਾਣੀ ਲਿਆਵਾਂ ਭਾਜੀ?
ਕਿੱਥੇ ਲੱਭਾਂਗੇ ਏਦਾਂ?
ਨਹੀਂ ਬਾਊ, ਪਾਣੀ ਨਹੀਂ ਪੀਣਾ।
ਬਹਿ ਜਾਓ ਮਾਸੀ ਜੀ।
ਹਾਏ, ਮੈਂ ਤਾਂ ਬੜੀ ਆਸ ਲਾਈ ਸੀ ਵੀ ਸਾਰੇ ਜਾਣੇ ਗਏ ਆ, ਕਿਤੇ ਕੁਛ ਪਤਾ ਲੱਗੂਗਾ। ਐਡੀ ਵੀ ਕੀ ਗੱਲ, ਕਿੱਥੇ ਚਲ ਜਾਣਾ ਸੀ ਉਹਨੇ?
ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਕਿੱਥੇ ਚਲ ਗਈ ਆ, ਕੀ ਹੋਇਆ ਵਾ। ਮੈਂ ਤਾਂ ਕਹਿਣ ਡਿਆ ਮੰਮੀ, ਅਸੀਂ ਜਾ ਕੇ ਫਿਰ ਹੁਣ ਉੱਥੇ ਪੁਲਿਸ ਰਿਪੋਰਟ ਕਰਾਈਏ ਆਪਣੇ, ਕੀ ਕਰਨਾ ਵਾ, ਸਵੇਰੇ ਅਖਬਾਰ 'ਚ ਵੀ ਕਢਾਵਾਂਗੇ।
ਕਰਾਉਣੀ ਪੈਣੀ ਆ, ਕਰਾਓ, ਕਰਾਈਏ ਨਹੀਂ, ਕਰਾਓ। ਕੁਛ ਪਤਾ ਲੱਗੂਗਾ। ਏਦਾਂ ਕੱਲ ਨੂੰ ਕੋਈ ਗਲਤ ਮੁਲਤ ਕੰਮ ਹੋ ਗਿਆ ਤੇ ਫੇਰ। ਸੋਨਾ ਕਿੰਨਾ ਕੁ ਪਾਇਆ ਸੀ ਇਹਨੇ?
ਉਹੀ ਵਾਲੀਆਂ ਸੀ ਤੇ ਚੈਨੀ ਸੀ ਉਹਦੇ ਗਲ ਦੇ ਵਿੱਚ, ਚੂੜੀਆਂ ਵੀ ਹੈਗੀਆਂ ਸੀ।
ਅੱਛਾ, ਛਾਪ ਵੀ ਹੈਗੀ ਸੀ।
ਹਾਏ ਮੈਂ ਮਰ ਜਾ, ਹਾਏ ਦੁਨੀਆ ਤੇ ਸਮੈਕੀਏ ਪੈਰ ਪੈਰ ਤੇ ਤੁਰੇ ਫਿਰਦੇ ਆ। ਹਾਏ ਮੇਰੀ ਧੀ ਨੂੰ ਕਿਸੇ ਨੇ ਗਾਂਹ ਪਛਾਂ ਨਾ ਕਰ ਲਿਆ ਹੋਵੇ।
ਚੱਲ ਕੋਈ ਨਹੀਂ, ਹੁਣ ਤੁਸੀਂ ਨਾ ਫਿਕਰ ਕਰੋ, ਕੀ ਕਰ ਲੈਣਾ ਹੁਣ, ਕਿਸੇ ਦੇ ਹੱਥ ਵੱਸ ਥੋੜ੍ਹੀ ਹੈਗਾ ਆ।
ਕੋਈ ਥਾਂ ਨਹੀਂ ਭੈਣ ਜੀ ਛੱਡਿਆ ਜਿੱਥੇ ਜਿੱਥੇ ਅਸੀਂ ਨਹੀਂ ਵੇਖੀ ਹੈਗੀ।
ਚੱਲੀਏ ਫਿਰ ਮੰਮੀ ਆਪਾਂ।
ਚੱਲ ਫਿਰ ਹੋਰ ਕੀ ਕਰਨਾ।
ਵੇਖੀ ਥਾਣੇ ਜ਼ਰੂਰ ਪਹੁੰਚੋ।
ਕੋਈ ਨਹੀਂ, ਪਹੁੰਚਦੇ ਆ ਹੁਣ।
ਤੇਰੇ ਪਿਓ ਨੂੰ ਆ ਲੈਂਦੇ, ਜਦੋਂ ਆਉਂਦਾ ਵਾ ਨਾ, ਖਰੇ ਕੋਈ ਚੰਗੀ ਖਬਰ ਮਿਲ ਜੇ ਮੇਰੀ ਧੀ ਦੀ।
ਚੱਲ ਸਾਨੂੰ ਫੋਨ ਕਰਕੇ ਦੱਸ ਦਿਓ।
ਜੋ ਵੀ ਹੋਇਆ ਮੈਂ ਦੱਸ ਦੂੰਗੀ, ਤੇ ਥਾਣੇ ਅੱਜ ਹੀ ਦੱਸੋ।
ਦੱਸ ਦਾਂਗੇ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ। ਮੈਂ ਸਵੇਰੇ ਅਖਬਾਰ 'ਚ ਵੀ ਕਢਾ ਦੇਣਾ ਆ। ਸਾਡੇ ਤੇ ਸਵੇਰ ਦੇ ਡੰਗਰ ਵੀ ਭੁੱਖੇ ਬੱਝੇ ਆ।
ਬਾਕੀ ਫੋਨ ਤੇ ਗੱਲ ਕਰ ਲਾਂਗੇ ਜੇ ਕੋਈ ਗੱਲ ਹੋਈ ਤੇ।
ਹਾਏ ਪ੍ਰੀਤ, ਤੂੰ ਕੀ ਕੀਤਾ?
ਚੱਲ ਹੁਣ ਇਦਾਂ ਨਾ ਕਰੋ, ਹੌਸਲਾ ਰੱਖਿਆ ਹੀ ਗੱਲ ਬਣਨੀ ਆ।
ਹਾਏ ਮੇਰੀ ਧੀ ਦੇ ਸ਼ਗਨਾਂ ਦਾ ਦਿਨ।
ਡੈਡੀ ਇਹਦੇ ਵੀ ਗਏ ਹਜ਼ੂਰ ਸਾਹਿਬ ਤੇ ਡੰਗਰਾਂ ਦਾ ਵੀ ਕੋਈ ਹਾਲ ਨਹੀਂ, ਅਸੀਂ ਤੇ ਕਿਤੇ ਡੰਗਰਾਂ ਵੱਲ ਪਰਤ ਕੇ ਨਹੀਂ ਵੇਖਿਆ ਹੈਗਾ, ਕੁੜੀ ਵੱਲ ਹੀ ਫਿਰਨ ਡਏ ਆ।
ਹਾਏ ਕੀ ਪੌਂਚਲਾ ਪੈ ਗਈ ਆ। ਹਾਏ ਸਾਡੇ ਕੋਲ ਕਿਹੜਾ ਮਾੜਾ ਕੰਮ ਹੋ ਗਿਆ ਸੀ ਕਿ ਸਾਨੂੰ ਆਹ ਦਿਨ ਵੇਖਣਾ ਪਿਆ।
ਹੌਸਲਾ ਰੱਖੋ ਭੈਣ ਜੀ, ਏਦਾਂ ਨਾ ਕਰੋ, ਸੁੱਖੀ ਸਾਂਦੀ।
ਭੈਣ ਜੀ ਹੌਸਲਾ ਨਹੀਂ ਜੇ ਹੁੰਦਾ, ਜਵਾਨ ਧੀ ਪੁੱਤ ਘਰੋਂ ਇਦਾਂ ਚੱਲ ਜੇ, ਹੌਸਲਾ ਕਿੱਥੇ ਹੁੰਦਾ ਵਾ? ਮੈਨੂੰ ਤੇ ਚੈਨ ਨਹੀਂ ਆਉਣ ਡਿਆ।
ਚਲੋ ਭਾਜੀ ਹੁਣੀ ਆਉਣ ਡਏ ਆ, ਕੋਈ ਨਾ ਕੋਈ ਸ਼ਾਇਦ ਖਬਰ ਲੈ ਆਈ ਆਉਣ ਚੰਗੀ, ਹੋਰ ਕੀ ਕਰਨਾ ਮੈਂ।
ਹੁਣ ਇੱਥੇ ਬੈਠਿਆਂ ਵੀ ਤਾਂ ਨਹੀਂ ਨਾ ਕੋਈ ਹੱਥ ਤੇ ਹੱਥ ਰੱਖ ਕੇ ਗੱਲ ਬਣਨੀ, ਹੱਥ ਪੱਲਾ ਤਾਂ ਮਾਰਨਾ ਹੀ ਪੈਣਾ ਕਿਤੇ ਨਾ ਕਿਤੇ। ਚਲੋ ਠੀਕ ਆ ਫਿਰ, ਹੈ ਧਿਆਨ ਰੱਖਿਓ ਆਪਣਾ।
ਚੰਗਾ,
ਮੰਮੀ, ਸ਼ਾਇਦ ਡੈਡੀ ਹੁਣਾਂ ਨੂੰ ਪਤਾ ਲੱਗ ਹੀ ਜਾਵੇ, ਉਹ ਤੇ ਨਹੀਂ ਨਾ ਆਏ ਹਜੇ ਘਰ।
ਰੱਬ ਹੀ ਆ ਮੇਰੀ ਧੀ ਦਾ। ਹਾਏ ਪ੍ਰੀਤ, ਤੇਰੇ ਕਰਮਾਂ 'ਚ ਇਦਾਂ ਦੇ ਦਿਨ ਕਿੱਥੋਂ ਦੇ? ਹਾਏ ਮੇਰੀ ਧੀ ਪੜ੍ਹੀ ਲਿਖੀ, ਹਾਏ ਇੰਨੀ ਹੋਣਹਾਰ।
ਮੰਮੀ ਚੁੱਪ,
ਹਾਏ ਹਾਏ ਤੈਨੂੰ ਕੀ ਹੋ ਗਿਆ ਪ੍ਰੀਤ? ਇੱਡੀ ਵੀ ਕਿਹੜੀ ਗੱਲ ਸੀ ਕਿ ਤੇਰੀ ਦਿਮਾਗੀ ਹਾਲਤ ਇੰਨੀ ਖਰਾਬ ਹੋ ਗਈ, ਤੂੰ ਜਿੱਥੇ ਮਰਜ਼ੀ ਤੁਰੀ ਫਿਰਦੀ ਆ।
ਮੰਮੀ ਨਾ ਕਰੋ ਏਦਾਂ। ਚੁੱਪ।
ਮੈਨੂੰ ਚੈਨ ਨਹੀਂ ਆਉਣ ਡਿਆ ਸ਼ਰਨ, ਮੈਨੂੰ ਠੰਡ ਨਹੀਂ ਪੈਣ ਡਈ। ਹਾਏ ਵਾਹਿਗੁਰੂ, ਸਾਡੀ ਭੁੱਲ ਚੁੱਕ ਮਾਫ ਕਰ ਦੇ। ਹੇ ਸੱਚੇ ਪਾਤਸ਼ਾਹ, ਕੋਈ ਦੇਣਾ ਲੈਣਾ ਗਾੜੀ ਆ ਜਾਏ, ਮੇਰੀ ਧੀ ਮੁੜ ਕੇ ਇੱਕ ਵਾਰੀ ਘਰ ਵਾਪਸ ਆ ਜਾਏ।
ਮੰਮੀ ਚੁੱਪ ਕਰ ਜਾਓ।
ਇੱਕ ਵਾਰੀ ਮੇਰੀ ਧੀ ਆ ਜਾਏ, ਜਿੰਨਾ ਚਿਰ ਠੀਕ ਨਾ ਹੋਈ ਮੈਂ ਇੱਥੋਂ ਜਾਣ ਹੀ ਨਹੀਂ ਦੇਣੀ। ਹਾਏ।
ਬੀਜੀ, ਵੀਰ ਜੀ ਕਹਿਣ ਡਏ ਕਿ ਦੋਵਾਂ ਤਿੰਨਾਂ ਦਿਨਾਂ ਬਾਅਦ ਜਾਵਾਂਗੇ ਪਿੰਡ, ਤੇ ਮੈਂ ਕਹਿਣ ਡਈ ਆ ਕਿ ਨਿੱਕੀ ਭੈਣ ਦਾ ਵੀ ਵਿਆਹ ਧਰਿਆ ਵਾ, ਮੰਮੀ ਡੈਡੀ ਬੜੀ ਫਿਕਰ ਕਰਨ ਡੇ ਹੋਣੇ ਆ, ਪਤਾ ਨਹੀਂ ਕਿੱਥੇ ਕਿੱਥੇ ਠੋਕਰਾਂ ਖਾਣ ਡੇ ਹੋਣੇ ਆ, ਮੈਨੂੰ ਲੱਭਦੇ ਫਿਰਦੇ ਹੋਣੇ ਆ ਤੇ ਉਹਨਾਂ ਨੂੰ ਟੈਨਸ਼ਨ ਪਈ ਹੋਣੀ ਆ, ਉਹਨਾਂ ਨੇ ਜਿੰਦੇ ਜੀ ਮਰ ਜਾਣਾ ਵਾ।
ਹਾਂਜੀ।
ਤੇ ਤੁਸੀਂ ਇਹਨਾਂ ਨੂੰ ਕਹੋ ਕਿ ਮੈਨੂੰ ਪਹਿਲਾਂ ਹੀ ਛੱਡ ਆਇਓ, ਚਲੋ ਹੋਰ ਨਹੀਂ ਤੇ ਅੱਜ ਸ਼ਾਮਾਂ ਨੂੰ ਛੱਡ ਆਉਣ।
ਪੁੱਤ, ਮੈਂ ਤੇਰੀ ਸਾਰੀ ਗੱਲ ਸਮਝਦੀ ਹਾਂ, ਮੈਨੂੰ ਵੀ ਪਤਾ ਵਾ ਜਵਾਨ ਧੀ ਪੁੱਤ ਹੋਏ ਨਾ ਤੇ ਮਾਪਿਆਂ ਨੂੰ ਬੜਾ ਫਿਕਰ ਹੁੰਦਾ ਵਾ, ਜ਼ਰੂਰ ਉਹ ਤੈਨੂੰ ਲੱਭਦੇ ਹੋਣੇ ਆ।
ਹਲੋ ਚਾਹ ਪੀ ਲਓ।
ਪਰ ਇਹਦੇ ਵਿੱਚ ਇਹ ਵਾ ਨਾ, ਇਹਨਾਂ ਨੂੰ ਮੈਂ ਹੁਣ ਕਹੂੰਗੀ ਜ਼ਰੂਰ ਤਕਾਲਾ ਨੂੰ ਵੀ ਜਾਂ ਇਹਨੂੰ ਛੱਡ ਆਓ ਤੇ ਜਾਂ ਫੋਨ ਲਾ ਕੇ ਤੇ ਘਰ ਦੱਸ ਦਿਓ ਜਰੀ ਕੁ, ਉਹਨਾਂ ਨੂੰ ਵੀ ਹੌਸਲਾ ਹੋ ਜਾਊਗਾ।
ਹਾਂਜੀ ਬੀਜੀ, ਮੇਰੇ ਕੋਲ ਤੇ ਫੋਨ ਵੀ ਨਹੀਂ ਹੈਗਾ ਵੀ।
ਕੋਈ ਨਹੀਂ, ਨਹੀਂ ਹੈਗਾ ਤੇ ਵੀਰ ਕੋ ਹੈਗਾ ਵਾ ਨਾ, ਆਪੇ ਆਪਣੇ ਫੋਨ ਦੇ ਉੱਤੇ ਦੱਸ ਦਿਓ ਨੰਬਰ।
ਨਹੀਂ, ਉਹ ਨਹੀਂ ਕੋਈ ਗੱਲ ਹੈਗੀ, ਮੈਨੂੰ ਕੋਈ ਨੰਬਰ ਵੀ ਨਹੀਂ ਯਾਦ ਹੈਗਾ ਘਰਦਿਆਂ ਦਾ। ਹਾਂਜੀ।
ਲੱਗਾ ਕੁਛ ਪਤਾ?
ਉਹ ਦੱਸਦਾ ਵਾਂ, ਬਹਿ ਜਾਓ ਯਾਰ।
ਸ਼ਰਨ, ਜਾ ਪਾਣੀ ਲਿਆ ਕੇ ਦੇ ਆਪਣੇ ਪਾਪਾ ਨੂੰ। ਮੈਨੂੰ ਦੱਸੋ।
ਕੁਛ ਪਤਾ ਨਹੀਂ ਲੱਗਾ। ਸਾਰੇ ਰਿਸ਼ਤੇਦਾਰ ਜਿੱਥੇ ਜਿੱਥੇ ਅਸੀਂ ਕਦੀ ਗਏ ਆ, ਸਾਂਝ ਮਿੱਤਰਾਂ ਸਾਰਿਆਂ 'ਚ ਵੇਖ ਲਿਆ ਵਾ। ਬਹੁਤ ਖੱਜਲ ਖਰਾਬ ਹੋਏ ਸਵੇਰ ਦੇ, ਕੁਛ ਪਤਾ ਨਹੀਂ ਲੱਗਾ।
ਹਾਏ ਏਦਾਂ ਨਾ ਕਹੋ,
ਮੇਰੇ ਨਾਲ ਦੋ ਚਾਰ ਮੁੰਡੇ ਵੀ ਸੀ, ਅਸੀਂ ਦੋ ਚਾਰ ਮੋਟਰਸਾਈਕਲਾਂ ਤੇ ਸੀ।
ਹਾਏ ਏਦਾਂ ਨਾ ਕਹੋ। ਮੈਂ ਤਾਂ ਸਵੇਰ ਦੀ ਗੇਟ ਵੱਲ ਵੇਖਣ ਡਈ ਆ। ਵਿੱਕੀ ਹੁਣੀ ਵੀ ਮਾਂ ਪੁੱਤ ਆਏ ਸੀ, ਉਹ ਵੀ ਆਂਦੇ ਵੀ ਲਾਗੇ ਬੰਨੇ ਕੋਈ ਘਰ ਨਹੀਂ ਛੱਡਿਆ। ਜਿੱਥੇ ਜਿੱਥੇ ਥੋੜੀ ਬਹੁਤੀ ਜਾਣ ਪਛਾਣ ਸੀ, ਕਿਤੇ ਨਾਲ ਵੀ ਖੜਦੇ ਰਹੇ ਉਹਨੂੰ। ਸਾਰੇ ਰਿਸ਼ਤੇਦਾਰਾਂ ਦੇ ਫੋਲ ਮਾਰਿਆ। ਹਾਏ ਹੁਣ ਕੀ ਕਰਾਂਗੇ, ਕਿੱਦਾਂ ਹੋਊਗੀ?
ਕਰਨਾ ਕੀ ਆ, ਜੇ ਮੇਰੀ ਧੀ ਨੂੰ ਕੁਛ ਹੋ ਗਿਆ ਨਾ, ਮੈਂ ਵਿੱਚੇ ਲਪੇਟਣੇ ਆ ਸਾਰੇ ਉਹਦੇ ਸਹੁਰੇ ਵੀ। ਮੈਂ ਨਹੀਂ ਛੱਡਣਾ ਕਿ ਵਿੱਕੀ ਆ ਤੇ ਕੌਣ ਆ, ਮੈਂ ਕਿਸੇ ਨੂੰ ਨਹੀਂ ਬਖਸ਼ਣਾ।
ਹਾਏ ਠੀਕ ਵੀ ਹੋਊਗੀ ਪ੍ਰੀਤ ਕਿਤੇ?
ਉਹ ਪਾਪਾ, ਇਹ ਗੱਲਾਂ ਲੜਾਈ ਦੀਆਂ ਨਾ ਕਰੋ ਹੁਣ ਤੁਸੀਂ। ਆਪਾਂ ਪਹਿਲਾਂ ਥਾਣੇ ਜਾਈਏ ਤੇ ਰਿਪੋਰਟ ਦਈਏ।
ਹਾਏ ਪ੍ਰੀਤ,
ਹਾਂ ਪੁੱਤ, ਇਹ ਵੀ ਗੱਲ ਤੇਰੀ ਠੀਕ ਆ, ਰਿਪੋਰਟ ਕਰਾਉਣੀ ਪੈਣੀ ਆ, ਪੁਲਿਸ ਰਿਪੋਰਟ ਕਰਾਉਣੀ ਆ, ਇੱਦਾਂ ਨਹੀਂ ਗੱਲ ਬਣਨੀ।
ਹਾਏ ਹਾਏ ਪ੍ਰੀਤ ਕਿੱਧਰੋਂ ਆ ਜਾ। ਨੀ ਤੇਰਾ ਪਿਓ ਮਾੜਾ ਮਾੜਾ ਤੁਰਿਆ ਫਿਰਨ ਡਿਆ ਈ ਉਹ। ਪ੍ਰੀਤ ਕਿਸੇ ਬੰਨਿਓ ਆ ਜਾ, ਮੈਂ ਕਹਾਂ ਮੇਰੀ ਧੀ ਆ ਗਈ।
ਚੱਲ ਤੂੰ ਨਾ ਹੁਣ ਬਿਮਾਰ ਹੋ ਜੀ, ਚੁੱਪ ਕਰ, ਕੋਈ ਗੱਲ ਨਹੀਂ, ਹੌਸਲਾ ਰੱਖੋ।
ਹਾਏ ਮੇਰੀ ਧੀ ਕਿਹੜੇ ਹਾਲ 'ਚ ਹੋਊਗੀ? ਹਾਏ ਠੀਕ ਠਾਕ ਵੀ ਹੋਵੇ ਕਿਤੇ। ਹਾਏ ਪ੍ਰੀਤ ਕਿਸੇ ਬੰਨੇ ਨਿਕਲਿਆ, ਮੈਨੂੰ ਠੰਡ ਪੈ ਜੇ। ਹਾਏ ਤਕਾਲਾਂ ਪੈ ਗਈਆਂ, ਕਿੱਦਾਂ ਰਾਤ ਲੰਘਣੀ ਆ, ਅਸੀਂ ਕਿੱਦਾਂ ਸੌਵਾਂਗੇ?
ਓਏ ਮੇਰੀ ਗੱਲ ਸੁਣ,
ਮੇਰੀ ਧੀ ਪਤਾ ਨਹੀਂ ਕਿੱਥੇ ਮਾਰੀ ਧੱਕੇ ਖਾਂਦੀ ਹੋਣੀ ਆ।
ਓਏ ਚੁੱਪ ਕਰ, ਮੇਰੀ ਗੱਲ ਸੁਣ ਪਹਿਲੋਂ। ਇੱਦਾਂ ਕਰ, ਇਹ ਸਰਨ ਦੇ ਸਹੁਰੇ ਵੀ ਫੋਨ ਕਰਦੇ, ਉਹਨਾਂ ਨੂੰ ਹੋਰ ਨਾ ਕੋਈ ਦੱਸੀ ਫੋਨ 'ਤੇ। ਉਹਨਾਂ ਨੂੰ ਕਹੀਂ ਵੀ ਕੋਈ ਅਰਜੈਂਟ ਕੰਮ ਆ, ਜ਼ਰੂਰੀ ਆ, ਆਓ। ਉਹਨਾਂ ਨੂੰ ਵੀ ਬਹਿ ਕੇ ਗੱਲ ਦੱਸ ਦਈਏ, ਉਹ ਕਹਿਣਗੇ ਸਾਡੇ ਤੋਂ ਲੁਕਾਇਆ ਵਾ।
ਹਾਏ ਕੀ ਦੱਸਾਂਗੇ, ਕੀ ਦੱਸਾਂਗੇ ਉਹਨਾਂ ਨੂੰ? ਹਾਏ ਕੀ ਦੱਸਾਂਗੇ, ਮੇਰੀ ਧੀ ਲੱਭੀ ਨਹੀਂ ਆ। ਹਾਏ ਮੇਰੀ ਧੀ ਦੀ ਹਾਲਤ ਠੀਕ ਨਹੀਂ, ਕਿੱਥੇ ਹੋਊਗੀ, ਕਿੱਦਾਂ ਹੋਊਗੀ?
ਹੁਣ ਕੰਮ ਇਹੋ ਜਿਹਾ ਹੋ ਗਿਆ, ਉਹਨੇ ਛਪਾਉਣ ਵਾਲਾ ਨਹੀਂ ਆ। ਅਸੀਂ ਨਹੀਂ ਦੱਸਾਂਗੇ, ਕੋਈ ਹੋਰ ਦੱਸ ਦੂ।
ਹਾਏ ਹਾਏ ਥਾਣੇ ਰਿਪੋਰਟ ਦੇ ਦਿਓ, ਮੈਨੂੰ ਮੇਰੀ ਧੀ ਚਾਹੀਦੀ। ਕੋਈ ਗੱਲ ਨਹੀਂ, ਲੋਕ ਜੋ ਕਹਿੰਦੇ ਕਹਿਣ ਦੋ, ਗੱਲ ਨਿਕਲਦੀ ਤੇ ਨਿਕਲ ਜੇ।
ਡੈਡੀ ਜਾਓ, ਲੇਟ ਨਾ ਹੋ ਵੀ।
ਥਾਣੇ ਰਿਪੋਰਟ ਦੇ ਕੇ ਆਓ, ਆਪੇ ਪੁੱਛ ਪੜਤਾਲ ਕਰਨਗੇ।
ਚੱਲ ਪੁੱਤ ਫਿਰ ਚੱਲੀਏ ਆਪਾਂ।
ਚਲ ਜੋ, ਰਾਤ ਕਿੱਦਾਂ ਲੰਘਣੀ?
ਚਲੋ ਪਾਪਾ।
ਹੁਣ ਤੋਂ ਦਿੱਤੀ ਹੋਊਗੀ ਰਿਪੋਰਟ ਤੇ ਕੁਛ ਬਣੂਗਾ, ਸਵੇਰ ਨੂੰ ਕਿਤੇ ਪਤਾ ਲੱਗੂ
ਹਾਂ
ਤੁਸੀਂ ਉਧਰ ਹੀ ਚੱਲ ਜਾਣਾ ਸੀ ਉਧਰ ਨੂੰ।
ਕੁਛ।
ਠੀਕ ਹੈ, ਤੂੰ ਇਹਨੂੰ ਨਾ ਚੁੱਪ ਕਰਾ, ਇਹਨੂੰ ਚਾਹ ਪਾਣੀ ਖਾਧਾ ਕੋਈ ਸਵੇਰ ਦਾ ਇਹਨੇ?
ਏਦਾਂ ਹੀ ਆ, ਜੀ ਨਹੀਂ ਕਰਦਾ।
ਹੁਣ ਕੀ ਕਰ ਸਕਦੇ ਆ, ਜਿੱਥੇ ਜਿੱਥੇ ਸਾਡੀ ਪਹੁੰਚ ਸੀ ਉੱਥੇ ਉੱਥੇ ਤੇ ਪਹੁੰਚ ਗਏ ਅਸੀਂ। ਹਾਂ,
ਜਾਓ ਫਿਰ, ਲੇਟ ਨਾ ਹੋ ਵੀ।
ਇਹ ਤੇ ਜਾਂ ਉਹ ਜਾਣਦੀ ਉਹਦੇ ਨਾਲ ਕੀ ਬੀਤਣ ਡਿਆ, ਤੇ ਜਾਂ ਉਹਦਾ ਰੱਬ ਜਾਣਦਾ ਵਾ।
ਹਾਏ ਥੋੜਾ ਬਹੁਤਾ ਸੋਨਾ ਵੀ ਪਾਇਆ ਸੀ। ਦੁਨੀਆ ਤੇ ਪੈਰ ਪੈਰ ਤੇ ਬੇਈਮਾਨ ਹੋ ਜਾਂਦੀ ਆ। ਤੁਸੀਂ ਥਾਣੇ ਹੋ ਹੀ ਆਓ, ਥਾਣੇ ਚੱਲ ਜਾਓ ਤੁਸੀਂ, ਰਿਪੋਰਟ ਦੇ ਆਓ। ਹਾਏ
ਚੱਲ ਪੁੱਤ ਕੱਢ ਮੋਟਰਸਾਈਕਲ।
ਪੈਸੇ ਹੈਗੇ ਆ ਕੋਲ?
ਪੈਸੇ ਹੈਗੇ ਆ।
ਹਾਏ ਹਾਏ ਨੀ ਪ੍ਰੀਤ।
ਮੰਮੀ, ਅੰਦਰ ਆ ਜਾਓ, ਘੜੀ ਲੰਮੇ ਪੈ ਜਾਓ ਤੁਸੀਂ। ਆ ਜਾਓ ਵੀ, ਤੁਸੀਂ ਜ਼ਿਆਦਾ ਹੀ ਕਰੀ ਜਾਂਦੇ ਜੇ। ਲੱਭ ਜਾਣਾ ਦੀਦੀ ਨੇ।